ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਦੱਖਣੀ ਕੋਰੀਆ ਦੀ ਰਾਜਧਾਨੀ ਸਿਓਲ ਦੇ ਬਿਲਕੁਲ ਨਾਲ ਹੀ ਇੱਕ ਛੋਟੇ ਜਿਹੇ ਸ਼ਹਿਰ 'ਚ ਆਏ ਹਾਂ, ਜਿਹਦਾ ਨਾਮ ਹੈ ਪੈਨਗਿਓ ਜਿਹੜੀ Techno Valley, Pangyo Techno Valley ਹੈ। ਇੱਕ ਯੂਨੀਵਰਸਿਟੀ ਹੈ ਜਿੱਥੇ ਬਹੁਤ ਸਾਰੀਆਂ ਦੁਨੀਆ ਭਰ ਦੀਆਂ ਕੰਪਨੀਆਂ, ਸਟਾਰਟਅਪਸ, ਉਹਨਾਂ ਨੂੰ ਮੌਕਾ ਦਿੱਤਾ ਜਾਂਦਾ ਕਿ ਤੁਸੀਂ ਆਪਣਾ ਕੰਮ ਵਧਾਓ, ਤੁਸੀਂ ਆਪਣੇ ਆਈਡੀਆਜ਼ ਇੱਥੇ ਸ਼ੇਅਰ ਕਰੋ ਤੇ ਤੁਸੀਂ ਉਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਆਪਣੀ ਉਡਾਰੀ ਮਾਰੋ। ਤਿਰਾਸੀ ਹਜ਼ਾਰ ਸਟੂਡੈਂਟ ਜਿਹੜੇ ਨੇ ਜਾਂ ਤਿਰਾਸੀ ਹਜ਼ਾਰ EMPLOYEES ਇੱਥੇ ਕੰਮ ਕਰਦੇ ਨੇ। ਗਿਆਰਾਂ ਸੌ ਅਠੱਤਰ ਕੰਪਨੀਆਂ ਜਿਹੜੀਆਂ ਨੇ, ਉਹ ਇੱਥੇ ਪੂਰੀ ਦੁਨੀਆ 'ਚੋਂ ਆ ਕੇ ਆਪਣਾ ਕੰਮ ਸ਼ੁਰੂ ਕਰਦੇ ਨੇ। ਜਦੋਂ ਉਹ ਅੱਗੇ ਵੱਧ ਜਾਂਦੇ ਨੇ ਤਾਂ ਉਹਨਾਂ ਨੂੰ ਸੈਕੰਡ ਫਲੋਰ ਤੇ, ਥਰਡ ਫਲੋਰ ਤੇ ਲੈ ਉਹਨਾਂ ਨੂੰ ਪਰਸਨਲ ਆਫਿਸ ਮਿਲ ਜਾਂਦੇ ਨੇ। ਤੇ ਇੱਕ ਸੌ ਪੈਂਹਠ ਬਿਲੀਅਨ ਯੂ ਐਸ ਡਾਲਰ ਇਸ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਨੇ ਜਿਹੜਾ ਕਮਾਇਆ ਜਾਂ ਪ੍ਰੋਫਿਟ ਹੈ। ਗਵਰਨਮੈਂਟ ਵੱਲੋਂ ਏਡਡ ਇਹ ਯੂਨੀਵਰਸਿਟੀ ਹੈ ਤੇ ਅਸੀਂ ਇਹਨਾਂ ਨਾਲ ਗੱਲ ਕੀਤੀ ਹੈ ਕਿ ਇਸ ਤਰ੍ਹਾਂ ਦਾ ਬਿਲਕੁਲ ਜਿਹੜਾ ਇਨਫਰਾਸਟ੍ਰਕਚਰ ਹੈ, ਅਸੀਂ ਮੋਹਾਲੀ 'ਚ ਕ੍ਰੀਏਟ ਕਰ ਸਕਦੇ ਹਾਂ ਤੇ ਜਿੱਥੇ ਰਿਸਰਚ ਐਂਡ ਡਾਟਾ ਜਿਹੜੇ ਸੈਂਟਰਸ ਬਣ ਸਕਦੇ ਨੇ, ਸਟਾਰਟਅਪ ਕੰਪਨੀਆਂ ਨੂੰ ਬਹੁਤ ਵੱਡਾ ਮੌਕਾ ਮਿਲ ਸਕਦਾ। ਪੰਜਾਬ ਦੀਆਂ ਬਹੁਤ ਸਾਰੀਆਂ ਨੌਜਵਾਨ ਜਿਹੜੇ ਨੇ, ਉਹ ਆਪਣੇ ਆਈਡੀਆ ਸ਼ੇਅਰ ਕਰਕੇ ਆਪਣੀਆਂ ਕੰਪਨੀਆਂ ਨੂੰ ਪੂਰੀ ਦੁਨੀਆ ਦੇ ਵਿੱਚ ਜਿਹੜਾ ਉਹ ਲੈ ਕੇ ਜਾ ਸਕਦੇ ਨੇ। ਤੇ ਨਾਲ ਇਹ ਜਿਹੜੇ ਇਨਵੈਸਟਰਸ ਨੇ ਜਾਂ ਜਿਹੜੇ ਉਹਨਾਂ ਦੇ ਪਾਰਟਨਰ ਬਣਨਾ ਚਾਹੁੰਦੇ ਨੇ, ਉਹਨਾਂ ਨੂੰ ਵੀ ਬੁਲਾ ਕੇ ਉਹਨਾਂ ਕੰਪਨੀਆਂ ਨੂੰ ਇਹਨਾਂ ਨਾਲ ਬਿਠਾਉਂਦੇ ਨੇ ਤੇ ਇਹਨਾਂ ਦੇ ਜਿਹੜੇ ਪ੍ਰੋਡਕਟ ਨੇ ਜਾਂ ਆਈਡੀਆਜ਼ ਨੇ, ਉਹ ਉਹਨਾਂ ਨਾਲ ਸ਼ੇਅਰ ਕਰਦੇ ਨੇ। ਸੋ ਬੜੇ ਕਮਾਲ ਦਾ ਆਈਡੀਆ ਸਾਨੂੰ ਲੱਗਿਆ। ਇਹਨੂੰ Silicon Valley of South Korea ਕਹਿੰਦੇ ਨੇ। ਸੋ Silicon Valley of South Korea ਇੱਕ ਯੂਨੀਵਰਸਿਟੀ ਨੂੰ ਜਿਹੜੀ ਕਿ ਇੱਕ ਪੁਆਇੰਟ ਛੇ ਸੱਤ ਸਕੁਅਰ ਕਿਲੋਮੀਟਰ 'ਚ ਬਣੀ ਹੋਈ ਹੈ। ਇਹਨਾਂ ਕੋਲ ਜਗ੍ਹਾ ਦੀ ਕਮੀ ਹੈ, ਪਰ ਇਹਨਾਂ ਕੋਲੇ ਮਾਈਂਡ ਦੀ ਕਮੀ ਨਹੀਂ, ਦਿਮਾਗ ਦੀ ਕਮੀ ਨਹੀਂ ਹੈਗੀ, ਟੈਕਨੋਲੋਜੀ ਦੀ ਕਮੀ ਨਹੀਂ ਹੈਗੀ। ਸੋ ਬੜਾ ਅੱਛਾ ਲੱਗਿਆ ਕਿ ਅੱਜ ਇਹਨਾਂ ਨੇ ਸਾਨੂੰ ਸਾਰਾ ਟੂਰ ਕਰਾਇਆ ਯੂਨੀਵਰਸਿਟੀ ਦਾ। ਤੁਸੀਂ ਦੇਖ ਸਕਦੇ ਹੋ, ਪਿੱਛੇ ਨਾਮ ਵੀ ਲਿਖਿਆ ਹੋਇਆ ਸਾਡੇ ਸਾਰੇ ਡੈਲੀਗੇਸ਼ਨ ਦਾ ਇਨਵੈਸਟ ਪੰਜਾਬ ਵੱਲੋਂ। ਸਾਨੂੰ ਉਮੀਦ ਹੈ ਕਿ ਸਾਊਥ ਕੋਰੀਆ ਦੇ ਵਿੱਚੋਂ ਬਹੁਤ ਸਾਰੀ ਇਸ ਤਰ੍ਹਾਂ ਦੀ ਟੈਕਨੋਲੋਜੀ ਜਿਹੜੀ ਹੈ, ਉਹ ਜਲਦੀ ਪੰਜਾਬ 'ਚ ਆਊਗੀ ਤੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਆਪਣੇ ਆਪ ਨੂੰ ਪੂਰੀ ਦੁਨੀਆ ਦੇ ਵਿੱਚ, ਆਪਣੇ ਆਈਡੀਆਜ਼ ਨੂੰ ਪੂਰੀ ਦੁਨੀਆ ਦੇ ਵਿੱਚ ਸ਼ੇਅਰ ਕਰਨ ਦਾ ਮੌਕਾ ਮਿਲੂਗਾ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।